ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਡਾਕਟਰ ਹਰਪਾਲ ਸਿੰਘ। ਦੋਸਤੋ, ਅੱਜ ਮੈਂ ਨਾ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਨੇ, ਉਹਨਾਂ ਭੈਣਾਂ ਨੂੰ, ਉਹਨਾਂ ਨੂੰ ਭਰਾਵਾਂ ਨੂੰ। ਦੋਸਤੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਨਾ ਕਿਸੇ ਪਖੰਡੀਆਂ ਦੇ ਮਗਰ ਨਾ ਲੱਗਿਆ ਕਰੋ। ਤੁਸੀਂ ਗੁਰਦੁਆਰਿਆਂ 'ਚ ਜਾਇਆ ਕਰੋ, ਗੁਰੂਆਂ ਪੀਰਾਂ ਦੇ ਜਾਇਆ ਕਰੋ, ਪਰ ਕਿਸੇ ਵੀ ਪਖੰਡੀ ਦੇ ਮਗਰ ਨਾ ਲੱਗੋ। ਜਿਹੜਾ ਥੋਤੋਂ ਪੈਸੇ ਮੰਗਣ ਲੱਗ ਜਾਵੇ, ਜਿਹੜਾ ਕਹਿੰਦਾ ਮੈਂ ਤੁਹਾਡਾ ਕੰਮ ਕਰ ਦੂੰ, ਮੈਨੂੰ ਪੰਜ ਰੁਪਈਏ ਦਿਓ, ਦਸ ਦਿਓ, ਪੰਜਾਹ ਦਿਓ, ਹਜ਼ਾਰ ਦਿਓ, ਲੱਖ ਦਿਓ, ਸੋ ਇਹੋ ਜਿਹੇ ਪਖੰਡੀਆਂ ਦੇ ਮਗਰ ਨਾ ਲੱਗੋ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਅਗਰ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ, ਬਹੁਤ ਘਰ ਐਸੇ ਨੇ, ਬਹੁਤ ਦੁਨੀਆ 'ਤੇ ਐਸੇ ਲੋਕ ਨੇ ਜਿਹੜੇ ਪਖੰਡੀਆਂ ਦੇ ਮਗਰ ਲੱਗ ਲੱਗ ਕੇ ਆਪਣਾ ਸਭ ਕੁਝ ਬਰਬਾਦ ਕਰ ਲੈਂਦੇ ਨੇ, ਪਰ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ। ਜਿਵੇਂ ਕਿਸੇ ਦੇ ਕੋਈ ਘਰ ਦੇ ਵਿੱਚ ਦਿੱਕਤ ਹੈ, ਕਿਸੇ ਦੇ ਘਰ 'ਚ ਪਰੇਸ਼ਾਨੀ ਹੈ, ਕਿਸੇ ਦੇ ਵਿਆਹ ਨਹੀਂ ਹੋ ਰਿਹਾ, ਕਿਸੇ ਦੀ ਕੁੜੀ ਦਾ ਵਿਆਹ ਨਹੀਂ ਹੋ ਰਿਹਾ, ਕਿਸੇ ਦੇ ਬੇਟੇ ਦਾ ਵਿਆਹ ਨਹੀਂ ਹੋ ਰਿਹਾ, ਬਹੁਤ ਜ਼ਿਆਦਾ ਦਿੱਕਤਾਂ ਨੇ। ਕੋਈ ਕਹਿੰਦਾ ਫਲਾਣੀ ਜਗ੍ਹਾ ਚਲੇ ਜਾ, ਕੋਈ ਕਹਿੰਦਾ ਫਲਾਣੀ ਜਗ੍ਹਾ ਚਲੇ ਜਾ, ਉੱਥੇ ਆਹ ਹੁੰਦਾ, ਉੱਥੇ ਆਹ ਹੁੰਦਾ। ਉੱਥੇ ਕਈ ਤਰ੍ਹਾਂ ਦੇ ਨਾ ਪਖੰਡੀ ਬੈਠੇ ਹੁੰਦੇ ਨੇ ਜਿਹੜੇ ਤੁਹਾਨੂੰ, ਉਹਨਾਂ ਨੂੰ ਪੈਸੇ ਦਾ ਲਾਲਚ ਹੁੰਦਾ, ਉਹਨਾਂ ਨੂੰ ਪਤਾ ਹੈ ਵੀ ਤੁਸੀਂ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਫਸੇ ਹੋਏ ਹੋ, ਅਤੇ ਜਦੋਂ ਤੁਸੀਂ ਫਸੇ ਹੁੰਦੇ ਹੋ ਤਾਂ ਉਹ ਇਸ ਚੀਜ਼ ਦਾ ਤੁਹਾਡਾ ਫਾਇਦਾ ਚੱਕ ਲੈਂਦੇ ਨੇ। ਤੁਸੀਂ ਉਹਨਾਂ ਨੂੰ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ, ਇੰਨਾ ਪੈਸਾ ਤੁਸੀਂ ਦੇ ਚੁੱਕੇ ਹੁੰਦੇ ਹੋ, ਪਰ ਤੁਹਾਡਾ ਕੋਈ ਹੱਲ ਨਹੀਂ ਹੁੰਦਾ। ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਤੁਹਾਡੇ ਹੱਲ ਕੀ ਹੈ। ਤੁਸੀਂ ਹਰ ਰੋਜ਼ ਉਸ ਅਕਾਲ ਪੁਰਖ ਦਾ, ਉਸ ਪ੍ਰਭੂ ਦਾ, ਸ੍ਰੀ ਗੁਰੂ ਨਾਨਕ ਪਾਤਸ਼ਾਹ, ਦਸ ਗੁਰੂ ਹੋਏ ਨੇ, ਇਹਨਾਂ ਦਾ ਭਜਨ ਸਿਮਰਨ ਕਰਿਆ ਕਰੋ, ਇਹਨਾਂ ਦਾ ਨਾਮ ਜਪਿਆ ਕਰੋ ਘਰੇ ਬੈਠ ਕੇ, ਅਤੇ ਪਖੰਡੀਆਂ ਕੋਲ ਜਾਣ ਦੀ ਲੋੜ ਨਹੀਂ। ਤੁਹਾਡੇ ਸਾਰੇ ਜਿਹੜੇ ਕਾਰਜ ਨੇ, ਤੁਹਾਡੇ ਜਿੰਨੀਆਂ ਵੀ ਤਕਲੀਫਾਂ ਨੇ, ਤੁਹਾਡੇ ਦੁੱਖ ਦਰਦ, ਤੁਹਾਡੀਆਂ ਬਿਮਾਰੀਆਂ ਠਮਾਰੀਆਂ ਸਭ ਪਰਮਾਤਮਾ ਨੇ ਆਪੇ ਠੀਕ ਕਰ ਦੇਣੀਆਂ ਨੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਸੀਂ ਇਹਨਾਂ ਪਖੰਡੀਆਂ ਦੇ ਝਾਂਸੇ 'ਚ ਨਾ ਆਓ। ਤੁਸੀਂ ਗੁਰੂ ਮਹਾਰਾਜ ਜੀ ਦਾ ਨਾਮ ਭਜਨ ਸਿਮਰਨ, ਗੁਰੂ ਦੇ ਨਾਮ, ਪਰਮਾਤਮਾ ਦਾ ਨਾਮ ਘਰੇ ਬੈਠ ਕੇ ਜਪਿਆ ਕਰੋ, ਗੁਰਦੁਆਰਾ ਸਾਹਿਬ ਜਾਇਆ ਕਰੋ, ਗੁਰੂਆਂ ਪੀਰ ਪੈਗੰਬਰਾਂ ਦੇ ਜਾਇਆ ਕਰੋ, ਉੱਥੇ ਬਹਿ ਕੇ ਉਹਨਾਂ ਦੇ ਅੱਗੇ ਮਿੰਨਤਾਂ ਤਰਲੇ ਕਰਿਆ ਕਰੋ, ਨਾ ਕਿ ਤੁਸੀਂ ਪਖੰਡੀਆਂ ਦੇ ਝਾਂਸੇ 'ਚ ਫਸੋ। ਜਦੋਂ ਤੁਸੀਂ ਪਖੰਡੀਆਂ ਦੇ ਝਾਂਸੇ 'ਚ ਫਸਦੇ ਹੁੰਦੇ ਹੋ, ਤੁਹਾਡਾ ਸਾਰਾ ਕੀਤਾ ਕਰਾਇਆ ਵਿਅਰਥ ਚਲੇ ਜਾਂਦਾ ਅਤੇ ਤੁਹਾਡਾ ਕੋਈ ਹੱਲ ਨਹੀਂ ਹੁੰਦਾ। ਸੋ ਮੈਂ ਬੇਨਤੀ ਕਰਦਾ ਸਾਰੀ ਉਹਨਾਂ ਭਰਾਵਾਂ ਨੂੰ, ਉਹਨਾਂ ਭੈਣਾਂ ਨੂੰ ਕਿ ਪਖੰਡੀਆਂ ਦੇ ਝਾਂ ਝਾਂਸੇ 'ਚ ਨਾ ਫਸੋ ਅਤੇ ਰੱਬ ਦਾ ਨਾਮ ਲਓ, ਵੱਧ ਤੋਂ ਵੱਧ ਭਜਨ ਸਿਮਰਨ ਕਰੋ, ਮੂਲ ਮੰਤਰ ਦਾ ਜਾਪ ਕਰੋ, ਚੌਪਾਈ ਸਾਹਿਬ ਦਾ ਪਾਠ ਕਰੋ, ਸ਼੍ਰੀ ਰਹਿਰਾਸ ਸਾਹਿਬ ਪਾਠ ਕਰੋ, ਕੀਰਤਨ ਸੋਹਿਲਾ ਸਾਹਿਬ ਪਾਠ ਕਰੋ, ਇੱਥੋਂ ਤੱਕ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ। ਸੁਖਮਨੀ ਸਾਹਿਬ ਦੀਆਂ ਚੌਵੀ ਪੌ ਅਸ਼ਟਪਦੀਆਂ ਨੇ, ਜੇਕਰ ਤੁਸੀਂ ਹਰ ਰੋਜ਼ ਇੱਕ ਅਸ਼ਟਪਦੀ ਵੀ ਕਰ ਲਓ ਤਾਂ ਚੌਵੀ ਦਿਨਾਂ ਦੇ ਵਿੱਚ ਤੁਹਾਡਾ ਪਾਠ ਹੈ ਜਿਹੜਾ ਉਹ ਸਮਾਪਤ ਹੋ ਜਾਂਦਾ ਏ। ਅਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਵਾਹਿਗੁਰੂ ਜੀ ਸਾਨੂੰ ਆਪਣੇ ਨਾਲ ਜੋੜੋ, ਸਾਨੂੰ ਨਿੰਦਿਆ ਨਾਲੋਂ ਤੋੜੋ, ਸਾਨੂੰ ਆਪਣੇ ਚਰਨਾਂ ਨਾਲ ਜੋੜੋ। ਇੱਦਾਂ ਦੀਆਂ ਗੱਲਾਂ ਕਰਿਆ ਕਰੋ ਪ੍ਰਮਾਤਮਾ ਨਾਲ, ਘਰੇ ਬੈਠ ਕੇ, ਗੁਰਦੁਆਰਾ ਸਾਹਿਬ 'ਚ ਬੈਠ ਕੇ, ਉਸ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾ ਕੇ ਨਮਸਤਕ ਕਰਿਆ ਕਰੋ। ਫਿਰ ਤੁਸੀਂ ਦੇਖੋ ਤੁਹਾਡੇ ਜਿਹੜੇ ਹੱਲ ਨੇ, ਤੁਹਾਡੀਆਂ ਜਿਹੜੀਆਂ ਪ੍ਰੋਬਲਮਾਂ ਨੇ, ਤੁਹਾਡੀਆਂ ਬਿਮਾਰੀਆਂ ਠਮਾਰੀਆਂ ਸਭ ਠੀਕ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਬੇਨਤੀ ਹੈ, ਅਮਲ ਕਰੋ, ਅਮਲ ਕਰਿਆ ਕਰੋ ਗੱਲਾਂ ਤੇ, ਚੰਗੀਆਂ ਗੱਲਾਂ ਤੇ ਅਮਲ ਕਰਿਆ ਕਰੋ, ਮਾੜੀਆਂ ਗੱਲਾਂ ਤੇ ਅਮਲ ਨਹੀਂ ਕਰੀਦਾ। ਵਾਹਿਗੁਰੂ।